ਪਾਸਟਰ ਵੱਲੋਂ ਇੱਕ ਵਿਅਕਤੀ ਨੂੰ ਪ੍ਰਾਰਥਨਾ ਕਰਨ ਦੇ ਨਾਮ ਤੇ ਕੁੱਟ-ਕੁੱਟ ਕੇ ਮਾਰਨ ਦੇ ਮਾਮਲੇ ਵਿੱਚ ਆਇਆ ਨਵਾਂ ਮੋੜ। ਜਿਸ ਗਵੰਡੀ ਨੇ ਪਾਸਟਰ ਨੂੰ ਫੋਨ ਕਰਕੇ ਬੁਲਾਇਆ ਸੀ ਪ੍ਰਾਰਥਨਾ ਕਰਨ ਦੇ ਵਾਸਤੇ, ਉਹਨੇ ਕੀਤੇ ਕਈ ਖੁਲਾਸੇ। ਆਓ ਜਾਣਦੇ ਹਾਂ ਕੀ ਹੈ ਸਾਰਾ ਮਾਮਲਾ।
ਜਦੋਂ ਉਹਨਾਂ ਪ੍ਰਾਰਥਨਾ ਕਰਨ ਗਏ ਨੇ ਤੇ ਪ੍ਰਾਰਥਨਾ ਕਰਕੇ ਚਾਰ ਵਜੇ ਪਾਸਟਰ ਜੀ ਆ ਗਏ ਨੇ, ਤੇ ਮੁੜ ਕੇ ਉਹਨਾਂ ਨੇ ਪਤਾ ਨਹੀਂ ਜਦੋਂ ਉਹਨਾਂ ਨੇ ਬਾਅਦ।
ਜੀ, ਕੀ ਨਾਮ ਤੁਹਾਡਾ? ਕਿਹੜਾ ਪਿੰਡ?
ਸਿੰਘਪੁਰਾ ਕਰਵਾਉਣੀ।
ਇੱਕ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀ, ਪਾਸਟਰ ਤੇ ਇਲਜ਼ਾਮ ਲੱਗੇ ਸੀ ਕਿ ਪਾਸਟਰ ਨੇ ਇੱਕ ਵਿਅਕਤੀ ਨੂੰ ਮਾਰ-ਮਾਰ ਕੇ ਦਵਾ ਦੇ ਨਾਮ ਤੇ ਕੁੱਟ-ਕੁੱਟ ਕੇ ਉਹਦੀ ਅਹ, ਮੌਤ ਹੋ ਗਈ ਸੀ ਉਸ ਟਾਈਮ। ਹੁਣ ਇਸ ਮਾਮਲੇ 'ਚ ਤੁਸੀਂ ਸਾਹਮਣੇ ਆਏ ਹੋ, ਸੱਚਾਈ ਕੀ ਹੈ ਆਖਰ?
ਉਹ ਪਾਸਟਰ ਨੂੰ ਉਹਨਾਂ ਸੱਦਿਆ ਆਪਣੇ ਘਰ, ਉਹ ਸ਼ਰਾਬੀ ਸੀਗਾ ਤੇ ਉਹਨੂੰ ਉਹ ਜਾਂਦਾ ਨਹੀਂ।
ਹਾਂਜੀ ਜੀ।
ਉਹਨੂੰ ਸਵੇਰ ਤੋਂ ਪੰਜ ਵਜੇ ਤੋਂ ਲੈ ਕੇ ਚਾਰ ਵਜੇ ਫੋਨ ਕਰਦੇ ਰਹੇ ਆ, ਪਾਸਟਰ ਜ਼ਰੂਰੀ ਆਓ, ਜ਼ਰੂਰੀ ਆਓ।
ਕੌਣ ਫੋਨ ਕਰਦੇ ਰਹੇ? ਕਿੰਨਾਂ ਵੱਲੋਂ ਬੁਲਾਇਆ ਗਿਆ?
ਉਹ ਜਿਹਨਾਂ ਦਾ ਮੁੰਡਾ ਮਰਿਆ, ਉਹਨਾਂ ਬੁਲਾਇਆ।
ਜਿਨ੍ਹਾਂ ਦਾ ਮੁੰਡਾ ਮਰਿਆ। ਤੁ- ਤੁਸੀਂ ਕੌਣ ਹੋ?
ਮੈਂ ਉਹਨਾਂ ਗੁਆਂਢ।
ਤੁਸੀਂ ਗਵਾਂਢ ਹੋ, ਤੁਹਾਨੂੰ ਸਾਰੀ ਹਕੀਕਤ ਪਤਾ ਹੈ।
ਹਾਂਜੀ।
ਫਿਰ ਉਹਨਾਂ ਨੇ ਬੁਲਾਇਆ, ਉਸ ਤੋਂ ਬਾਅਦ ਕੀ ਹੋਇਆ?
ਦੁਪਹਿਰੇ ਗਏ ਆ ਦੋਵੇਂ ਜੀ, ਬੂਆ ਜੀ ਤੇ ਪਾਸਟਰ, ਵੀ ਦੁਆ ਕਰਕੇ ਆ ਗਏ ਆ।
ਹਾਂਜੀ, ਠੀਕ।
ਉਦੋਂ ਠੀਕ ਆ ਮਾੜਾ ਮੋਟਾ। ਉਹ ਰਾਤ ਨੂੰ ਫੇਰ ਜ਼ਿਆਦਾ ਸ਼ਰਾਬ ਪੀ ਕੇ ਫੇਰ ਜ਼ਿਆਦਾ ਹੋ ਗਿਆ ਤੇ ਫੇਰ ਇਹਨਾਂ ਫੋਨ ਕੀਤਾ, ਪਾਸਟਰ ਜੀ ਤੁਸੀਂ ਸਾਡੇ ਘਰ ਆਓ, ਉਹ ਸਾਨੂੰ ਜ਼ਿਆਦਾ ਡਿਆ ਤੰਗ ਕਰਨ। ਫੇਰ ਪਾਸਟਰ ਕੋਰਟ ਬੰਦਗੀ ਚਲਾ ਰਿਹਾ ਵਾ। ਉਹਨੇ ਫੇਰ ਆਪਣੀ ਸੇਵਾਦਾਰ ਦੇ ਬੰਦੇ ਨੂੰ ਘੱਲਿਆ। ਦੋ ਬੰਦੇ ਪਹਿਲਾਂ ਗਏ ਆ, ਉਹਨਾਂ ਕੋਲ ਨਹੀਂ ਵੱਸ ਜਾ, ਚਾਰ ਬੰਦੇ ਬਾਅਦ ਚ ਫੇਰ ਗਏ ਆ ਤੇ ਮੁੜ ਕੇ ਉਹਨਾਂ ਚਿਰ ਉਹਨਾਂ ਕੋਲ ਨਹੀਂ ਗੱਲ ਬਣੀ। ਫੇਰ ਉਹਨਾਂ ਪਾਸਟਰ ਨੂੰ ਸੱਦਿਆ ਵਾ ਕਿ ਪਾਸਟਰ ਜੀ, ਇਹਨਾਂ ਦੇ ਵੱਸ 'ਚ ਰੋਗ ਨਹੀਂ ਗਾ, ਤੁਸੀਂ ਆਣ ਕੇ ਤੇ ਤੁਸੀਂ ਪ੍ਰਾਰਥਨਾ ਕਰੋ। ਪਾਸਟਰ ਜੀ ਆਏ ਆ, ਪਾਸਟਰ ਜੀ ਨੇ ਵੇਖਿਆ ਹਾਲਤ ਤੇ ਪਾਸਟਰ ਜੀ ਵੀ ਪ੍ਰਾਰਥਨਾ ਕੀਤੀ ਤੇ ਉਹ ਮੁੜ ਕੇ ਵੱਸੋਂ ਬਾਹਰ ਨਿਕਲ ਜਾਂਦਾ ਸੀਗਾ ਤੇ ਉਹ ਫੇਰ ਹਾਰ ਕੇ ਦੋਵਾਂ ਤਿੰਨਾਂ ਮੁੰਡਿਆਂ ਨੇ ਉਹ ਦੋ ਚਾਰ ਚਪੇੜਾਂ ਮਾਰੀਆਂ ਵਾ ਤੇ ਮੁੜ ਕੇ ਉਹਨੂੰ ਯਾਰ ਦਸ ਵਜੇ ਦਾ ਟਾਈਮ ਆ, ਉਹਨੂੰ ਬੰਨ੍ਹ ਕੇ ਤੇ ਮ- ਉਹਨਾਂ ਕਹਿਣ ਤੇ ਬੱਧਾ, ਉਹਨੇ ਕਹਿਣ ਤੇ ਬੱਧਾ, ਉਹਨਾਂ ਬੱਧਾ, ਉਹਨਾਂ
ਪਰਿਵਾਰਕ ਮੈਂਬਰਾਂ ਨੇ ਬੋਲਿਆ, ਫਿਰ ਬੰਨਿਆ ਗਿਆ।
ਉਹ ਕੌਣ ਜ- ਅ, ਜਿ- ਜਿਨ੍ਹਾਂ ਨੇ ਚਪੇੜਾਂ ਮਾਰੀਆਂ ਸਨ, ਉਹ ਕੋ- ਅ, ਕੌਣ ਸਨ ਦੋ ਤਿੰਨ ਮੁੰਡੇ?
ਕਹਿ ਉਹ ਵੀ ਆਪਣੀ ਕਲੀਸਿਆ ਦੇ ਮੁੰਡੇ ਸੀ।
ਕਿਹਨਾਂ ਦੇ ਨਾਲ ਹੀ? ਪਾਸਟਰ ਦੇ ਨਾਲ ਹੀ ਜਾਂ ਪਿੰਡ 'ਚ?
ਹਾਂ, ਪਾਸਟਰ ਦੇ ਨਾਲ ਸੀ।
ਪਾਸਟਰ ਨੇ ਘੱਲਿਆ ਸੀ ਪਹਿਲੇ ਜਦੋਂ ਉਹ ਹੋ ਕੇ ਆਏ ਆ।
ਹਾਂਜੀ। ਹਾਂ, ਪਹਿਲਾਂ ਸਾਰੇ ਇਕੱਠੇ ਗਏ ਟੀਮ। ਉਹ ਇਸ਼ਤਿਹਾਰ ਲਾਉਣ ਡੇ ਨਾਲ ਪੋਸਟਰ ਨਾਲ ਵੈਟ ਕਰਨ ਡੇ ਘਰਾਂ 'ਚ ਤੇ ਉਹ ਸਾਰੇ ਜੋ ਵੀ ਗਿਆ ਵਾ, ਇਹ ਉਹਨਾਂ ਦੇ ਕੇਸ ਹੋਇਆ ਵਾ ਤੇ ਇਹ ਬਾਰਾਂ ਵਜੇ ਘਰ, ਗਿਆਰਾਂ ਵਜੇ ਘਰ ਆ ਗਏ ਆ ਤੇ ਮੁੜ ਕੇ ਇੱਕ ਡੇਢ ਵਜੇ ਕੋਈ ਡੈੱਥ ਹੋ ਗਈ ਆ।
ਠੀਕ ਹੈ।
ਉਹ ਨੂੰਹ ਉਹਦੀ ਕੁੜੀ ਸਾਡੇ ਘਰ ਸੁੱਤੇ ਆ। ਉਹਨਾਂ ਉਦੋਂ ਆਵਾਜ਼ ਮਾਰੀ ਜਦੋਂ ਉਹਦੇ ਸਾਹ ਨਿਕਲਣ ਲੱਗੇ ਆ ਕਿ ਸਾਡੇ ਮੁੰਡੇ ਨੂੰ ਕੁਛ ਹੋ ਗਿਆ, ਆਣ ਕੇ ਵੇਖੋ। ਅਸੀਂ ਵੇਖਿਆ, ਮੈਂ ਜਾ ਕੇ ਹਿਲਾਇਆ ਹੁਲਾਇਆ ਉਹਨੂੰ, ਆਵਾਜ਼ਾਂ ਵੂਜਾਂ ਮਾਰੀਆਂ, ਕੋਈ ਨਾ ਸਾਹ ਨਾ ਬਾਂਹ ਹਿੱਲੇ। ਤੇ ਫਿਰ ਅਸੀਂ ਪਾਸਟਰ ਜੀ ਨੂੰ ਫੋਨ ਕੀਤਾ, ਪਾਸਟਰ ਜੀ ਆਹ ਗੱਲ ਹੋ ਗਈ ਆ। ਸਾਡਾ ਬੇਟਾ ਵੀ ਇਹਨਾਂ ਦੇ ਘਰ ਫਿਰ ਲੈ ਕੇ ਗਿਆ, ਫਿਰ ਗੱਡੀ ਵੀ ਕਰਾਈ ਉਹਨੂੰ ਚੈੱਕ ਕਰਾਉਣ ਵਾਸਤੇ, ਸ਼ਾਮ ਕੋ ਮਾੜਾ ਮੋਟਾ ਸਾਹ ਹੋਵੇ ਤੇ ਬਚਾਇਆ ਜਾਵੇ। ਤੇ ਉੱਥੇ ਹੀ ਆ ਡਾਕਟਰ ਨੇ ਜਵਾਬ ਦੇ ਦਿੱਤਾ, ਇਹਨੂੰ ਸ਼ਰਾਬ ਦੇ ਬੁਲਾਰੇ ਨਾਲ, ਸ਼ਰਾਬ ਦੇ ਲੋਰ ਨਾਲ ਇਹਨੂੰ ਅਟੈਕ ਹੋ ਗਿਆ, ਖੂਨ ਦੀ ਉਲਟੀ ਆਈ ਆ, ਇਹਦੀ ਡੈੱਥ ਹੋ ਗਈ।
ਡਾਕਟਰ ਵੱਲੋਂ ਇਹ ਡਿਕਲੇਅਰ ਕੀਤਾ ਗਿਆ ਸੀਗਾ ਕਿ ਸ਼ਰਾਬ ਦੇ ਕਰਕੇ ਇਹਦੀ ਡੈਥ ਹੋਈ ਆ, ਓਵਰ ਅਟੈਕ ਹੋ ਗਿਆ।
ਹਾਂਜੀ। ਹਾਂ, ਸ਼ਰਾਬ ਦੇ ਡੈੱਥ ਹੋ ਗਈ, ਅਟੈਕ ਹੋ ਗਿਆ ਤੇ ਖੂਨ ਦੀ ਖੂਨ ਦੀ ਉਲਟੀ।
ਫਿਰ ਤੁਸੀਂ ਉਸ ਪਿੰਡ ਦੇ ਉਹਨਾਂ ਦੇ ਗੁਆਂਢੀ ਹੋ, ਕੀ ਲੱਗਦਾ ਤੁਹਾਨੂੰ ਕਿ ਉਹਨਾਂ ਨੇ ਦੁਬਾਰਾ ਉਸ ਲਾਸ਼ ਨੂੰ ਪੁੱਟ ਕੇ ਦੁਬਾਰਾ ਜਿਹੜਾ ਇਹ ਕਦਮ ਚੁੱਕਿਆ ਵਾ?
ਹਾਂ, ਲਾਸ਼ ਪੁੱਟ ਕੇ ਉਹ ਚੁੱਕਾਂ ਚਕਾਇਆ ਕੇ।
ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਵਾ?
ਇਹ ਤੇ ਚੁੱਕਿਆ ਚੁਕਾਇਆ ਸਾਰੀ ਗੱਲ ਹੋਈ ਆ। ਜੇ ਸਟੈਪ ਚੁੱਕਣਾ ਹੋਇਆ, ਕਦਮ ਚੁੱਕਣਾ ਤੂੰ ਉਸ ਦਿਨ ਮੌਕੇ ਤੇ ਚੁੱਕਦੇ।
ਕਿਸ ਕਿਸੇ ਦੇ ਮਗਰ ਲੱਗ ਕੇ, ਕਿਸੇ
ਕਿਸੇ ਦੇ ਚੁੱਕਣਾ ਮਗਰ ਲੱਗੇ ਆ ਤੇ ਚੁੱਕਣਾ ਮਗਰ ਸਟੈਪ।
ਕਿਸੇ ਸ਼ਰਾਰਤੀ ਅਨਸਰਾਂ ਦੇ ਮਗਰ ਲੱਗ ਕੇ ਅ, ਉਹਨਾਂ ਦੀ ਲਾਸ਼ ਪਟਾਈ ਗਈ ਆ।
ਹਾਂ, ਆਹ ਆਪਣੇ ਪਿੰਡ ਦੇ ਲਾ ਲਓ, ਕਿਸੇ ਤਰ੍ਹਾਂ ਲਾ ਲਓ ਤੁਸੀਂ, ਤੇ ਇਹ ਲਾਸ਼ ਪੁੱਟੀ ਗਈ ਆ। ਤੇ ਪਾਸਟਰ ਤੇ ਸਾਰਾ ਇਹ ਝੂਠਾ ਦੋਸ਼ ਤੇ ਝੂਠਾ ਇਲਜ਼ਾਮ ਲਾਉਣ ਡਿਆ ਵੀ ਪਾਸਟਰ ਨੇ ਮਾਰ।
ਮੈਂ ਪੂਰਨ ਸਫਰੀ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਭਲਾਈ ਦਲ। ਇੱਕ ਬੀਤੇ ਦਿਨਾਂ ਦੇ ਵਿੱਚ ਸਿੰਘਪੁਰਾ ਪਿੰਡ 'ਚ ਸੈਮੂਅਲ ਨਾਮ ਦਾ ਜਿਹੜਾ ਜਿਹਦੀ ਡੈਥ ਹੋਈ ਸੀ ਤੇ ਪਾਸਟਰ ਜੇਕਬ ਜੱਕੀ ਦੇ ਉੱਤੇ ਇਲਜ਼ਾਮ ਲੱਗਿਆ ਸੀ ਕਿ ਉਹਨਾਂ ਨੇ ਕੁੱਟ-ਕੁੱਟ ਕੇ ਮਾਰ ਦਿੱਤਾ। ਇਸ ਵਿਸ਼ੇ ਤੇ ਸੱਚਾਈ ਜਾਣਨ ਵਾਸਤੇ ਅਸੀਂ ਆਏ ਹਾਂ। ਇਹ ਮੇਰੇ ਨਾਲ ਸਲਾਮਤ ਮਸੀਹ ਜੀ ਸਿੰਘਪੁਰੇ ਪਿੰਡ ਦਾ ਹੈ ਅਤੇ ਉਹਨਾਂ ਦੇ ਗਵਾਂਢੀ ਆ ਜਿਹੜਾ ਲੜਕੇ ਦੀ ਡੈਥ ਹੋਈ ਆ। ਜੋ ਸੱਚਾਈ ਉਹ ਸਾਹਮਣੇ ਆਈ ਆ ਕਿ ਜਿਹੜਾ ਜੋ ਸੱਚਾਈ ਉਹ ਸਾਹਮਣੇ ਆਈ ਆ ਕਿ ਉਹਨੇ ਦਾਰੂ ਪੀਤੀ ਸੀ ਅਤੇ ਖੂਨ ਦੀ ਉਲਟੀ ਆਈ, ਅਟੈਕ ਹੋ ਗਿਆ।
ਫੋਨ ਬੰਦ ਕਰੋ ਪਹਿਲਾਂ।
ਕੁਝ ਇਹ ਵੀ ਪਤਾ ਲੱਗਾ ਕਿ ਕੁਝ ਲੋਕ ਕਹਿੰਦੇ ਉਹਨੂੰ ਹਲਕਾ ਹੋਇਆ, ਉਹਨੇ ਆਪਣੀ ਵਾਈਫ ਨੂੰ ਵੀ ਦੰਦੀਆਂ ਵੱਢੀਆਂ ਸੀ ਤੇ ਇਹਨਾਂ ਤੋਂ ਜਿਹੜੀ ਇੱਕ ਟੀਮ ਦਾ ਵਿਅਕਤੀ ਗਿਆ ਸੀ ਉਹਨੂੰ ਵੀ ਦੰਦੀ ਵੱਢੀ, ਉਹਨੂੰ ਜਿਹੜਾ ਇੱਧਰੋਂ ਗਿਆ ਸੀ ਉਹਦੇ ਵੀ ਇੱਕ ਦੰਦੀ ਵੱਢੀ ਸੀ।
ਹਾਂ, ਉਹਦੇ ਹਾਕੀ ਮਾਰੀ ਮੋਟਰਸਾਈਕਲ ਦੀ ਮਗਰ ਰਾਡ ਦੀ ਪਤਨੀ ਨਹੀਂ, ਉਹ ਵੀ ਮਾਰੀ ਜਦੋਂ ਗਏ ਪਹਿਲਾਂ ਪਹਿਲੇ ਸ਼ੁਰੂ ਤੋਂ ਹੀ।
ਉਹ ਸੈਮੂਅਲ ਨੇ ਇਹਨਾਂ ਤੇ ਹਮਲਾ ਵੀ ਕੀਤਾ, ਹਾਕੀ ਵੀ ਮਾਰੀ, ਪਰ ਇਹ ਪ੍ਰਾਰਥਨਾ ਕਰਕੇ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰਦੇ ਰਹੇ ਵੀ ਜੇ ਕੋਈ ਸ਼ੈਤਾਨੀ ਤਾਕਤ ਹੋਊਗੀ ਤੇ ਉਹ ਚਲੇ ਜਾਊਗੀ, ਪਰ ਇਦਾਂ ਦੀ ਨਹੀਂ ਕੋਈ, ਨਾ ਤਾਂ ਕੋਈ ਸ਼ੈਤਾਨੀ ਤਾਕਤ ਸੀ ਤੇ ਕਿਤੇ ਨਾ ਕਿਤੇ ਜਾਂ ਹਲਕਾ ਹੋ ਸਕਦਾ, ਨਹੀਂ ਤੇ ਇਹਨਾਂ ਦੇ ਕਹਿਣ ਤੇ ਔਰ ਡਾਕਟਰਾਂ ਦੀ ਰਿਪੋਰਟ ਤੇ ਜ਼ਿਆਦਾ ਸ਼ਰਾਬ ਪੀਣ ਕਰਕੇ ਉਹ ਕਹਿੰਦੇ ਅਟੈਕ ਹੋ ਗਿਆ ਤੇ ਖੂਨ ਦੀ ਉਲਟੀ ਆਈ ਆ। ਇਹੋ ਸ਼ਬਦ ਜਿਹੜੇ ਉਹ ਜਿਹੜੇ ਪਾਦਰੀ ਨੇ ਜਨਾਜ਼ਾ ਕੀਤਾ ਸੀ ਉਹਨਾਂ ਨੇ ਵੀ ਇਹੋ ਸ਼ਬਦ ਕਹੇ ਸੀ ਕਿ ਉਹਨਾਂ ਨੇ ਪਰਿਵਾਰ ਨੇ ਮੈਨੂੰ ਦੱਸਿਆ ਖੂਨ ਦੀ ਉਲਟੀ ਆਈ ਤੇ ਅਟੈਕ ਹੋ ਗਿਆ। ਕਿਤੇ ਨਾ ਕਿਤੇ ਮਸੀਹ ਨੂੰ ਬਦਨਾਮ ਕਰਨ ਲਈ ਪਾਸਟਰ ਜੇਕਬ ਜੱਕੀ ਦੇ ਉੱਤੇ ਝੂਠਾ ਜਿਹੜਾ ਵਾ ਕੇਸ ਮੜਿਆ ਗਿਆ। ਇਹ ਪੂਰੇ ਪੰਜਾਬ 'ਚ, ਭਾਰਤ 'ਚ ਸਾਡੇ ਮਸੀਹ ਭਾਈਚਾਰੇ ਦੇ ਤਟਸਥ ਹੁੰਦਾ ਵਾ, ਝੂਠੇ ਕੇਸਾਂ 'ਚ ਫਸਾਇਆ ਜਾਂਦਾ ਵਾ। ਕੇਂਦਰ ਦੇ ਵਿੱਚ ਬੀਜੇਪੀ ਸਰਕਾਰ ਆ, ਹੋਰ ਵੀ ਯੂਪੀ 'ਚ ਅਤੇ ਹੋਰ ਵੀ ਕਈ ਜਿਹੜੇ ਸਟੇਟਾਂ 'ਚ ਆ ਝੂਠੇ ਪਰਚੇ ਬਣਾ ਕੇ ਤੇ ਜਿਹੜਾ ਨੰਬਰ ਇੱਕ ਦੁਨੀਆ ਦਾ ਸ਼ਾਂਤਮਈ ਭਾਈਚਾਰਾ, ਨੰਬਰ ਇੱਕ ਮਸੀਹ ਭਾਈਚਾਰਾ, ਉਹਨਾਂ ਨੂੰ ਝੂਠਾ ਕੇਸਾਂ ਦੇ ਵਿੱਚ ਫਸਾ ਕੇ ਤੇ ਕਿਤੇ ਨਾ ਕਿਤੇ ਮਸੀਹ ਭਾਈਚਾਰੇ ਨਾਲ ਜ਼ਿਆਦਤੀ ਹੋ ਰਹੀ। ਇਸੇ ਵਜ੍ਹਾ ਤੇ ਅੱਜ ਮੈਂ ਐਸਐਸਪੀ ਗੁਰਦਾਸਪੁਰ ਨਾਲ ਫੋਨ ਤੇ ਗੱਲ ਕੀਤੀ ਆ, ਇਸ ਦੀ ਅਸੀਂ ਜਿਹੜੀ ਆ ਇਨਕੁਆਇਰੀ ਰਖਾਉਣੀ ਆ। ਉਹਨਾਂ ਨੇ ਕਿਹਾ ਕਿ ਐਸਪੀਡੀ ਜਿਹੜੇ ਬਲਵਿੰਦਰ ਸਿੰਘ ਜੀ ਰੰਧਾਵਾ ਵਾ ਉਹ ਤੁਹਾਨੂੰ ਚਾਰ ਵਜੇ ਵੇਟ ਕਰਨਗੇ। ਅਸੀਂ ਉਹਨਾਂ ਨੂੰ ਮਿਲ ਕੇ ਇਸ ਜਿਹੜੀ ਇਨਕੁਆਇਰੀ ਰਖਾ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਰੀ ਜਨਤਾ ਦੇ ਵਿੱਚ ਲਿਆਵਾਂਗੇ।
ਸਫਰੀ ਸਾਹਿਬ, ਕੀ ਕਹਿਣਾ ਚਾਹੋਗੇ ਕਿ ਤਿੰਨ ਦਿਨ ਬਾਅਦ ਲਾਸ਼ ਪਟਾਉਣ ਦਾ ਕੀ ਕਾਰਨ ਸੀ? ਕਿਤੇ ਨਾ ਕਿਤੇ ਟਾਰਗੇਟ ਕੀਤਾ ਜਾ ਰਿਹਾ ਹੈ ਕ੍ਰਿਸਚਨਾਂ ਨੂੰ।
ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜੇ ਪੀੜਤ ਪਰਿਵਾਰ ਆ, ਜਿਨ੍ਹਾਂ ਦਾ ਬੱਚਾ ਮਰਿਆ, ਚਾਹੇ ਕਿਸੇ ਤਰ੍ਹਾਂ ਵੀ ਮਰਿਆ ਜਾਂ ਅਟੈਕ ਹੋ ਕੇ ਮਰਿਆ, ਉਹਨਾਂ ਦਾ ਜਿਹੜਾ ਜਾਨੀ ਨੁਕਸਾਨ ਹੋਇਆ, ਉਹਨਾਂ ਨੂੰ ਵਰਗਲਾ ਕੇ ਜਾਂ ਉਹਨਾਂ ਨੂੰ ਉਹਨਾਂ ਨੂੰ ਗਲਤ ਪਾਸੇ ਤੋੜ ਕੇ ਉਹਨਾਂ ਨੂੰ ਜਿਹੜਾ ਵਾ ਇਹ ਡੈੱਡ ਬੋਡੀ ਪਟਾ ਕੇ ਪੋਸਟਮਾਰਟਮ ਕਰਕੇ ਝੂਠਾ ਇਲਜ਼ਾਮ ਲਾਇਆ ਗਿਆ ਤਾਂ ਕਿ ਮਸੀਹ ਭਾਈਚਾਰਾ ਬਦਨਾਮ ਹੋਵੇ।
ਪ੍ਰਾਰਥਨਾ ਦੇ ਅ, ਚੱਲਦੇ ਉਹਨਾਂ ਨੂੰ ਮਾਰਿਆ ਕੁੱਟਿਆ, ਕੀ ਗੱਲ ਇਹ ਸੱਚ ਹੈ? ਕੀ ਸੱਚਾਈ ਹੈ ਇਹਦੇ ਵਿੱਚ? ਕਹਿਣਾ ਚਾਹੋਗੇ ਇਹਦੇ ਬਾਰੇ?
ਮੈਂ ਤੇ ਇਹ ਕਹਿਣਾ ਚਾਹੂੰਗੀ ਵੀ ਆਹ ਸਾਰਾ ਝੂਠਾ ਇਲਜ਼ਾਮ ਪਾਸਟਰ ਜੀ ਤੇ ਲਾਇਆ ਜਾ ਰਿਹਾ ਹੈ।
ਕਿਉਂ ਝੂਠਾ ਇਲਜ਼ਾਮ ਲਗਾਇਆ ਜਾ ਰਿਹਾ ਹੈ? ਕਿਸ ਤਰ੍ਹਾਂ ਉਸ ਦਿਨ ਕੀ ਕੀ ਗੱਲ ਹੋਈ ਸੀ, ਪੂਰੀ ਗੱਲ ਦੱਸੋ।
ਪਾਸਟਰ ਜੀ ਨੂੰ ਉਹਨਾਂ ਨੂੰ ਉਹਨਾਂ ਨੇ ਦੁਆ ਵਾਸਤੇ ਬੁਲਾਇਆ ਸੀ। ਪਾਸਟਰ ਜੀ ਦੁਆ ਕਰਕੇ ਆਪਣੇ ਘਰੇ ਆ ਗਏ ਆ ਤੇ ਬਾਅਦ ਵਿੱਚ ਹੀ ਉਹਨਾਂ ਨੇ ਬਾਅਦ ਵਿੱਚ ਦੱਸਿਆ ਕਿ ਮਤਲਬ ਕਿ ਬਾਅਦ ਵਿੱਚ ਉਹਨਾਂ ਦੀ ਡੈਥ ਹੋ ਗਈ ਆ। ਡੈਥ ਹੋਣ ਤੋਂ ਬਾਅਦ ਮਤਲਬ ਉਹਨਾਂ ਨੇ ਦਫਨਾ ਦਿੱਤਾ ਵਾ। ਦਫਨਾਉਣ ਤੋਂ ਬਾਅਦ ਤੀਜੇ ਦਿਨ ਬਾਅਦ ਵਿੱਚ ਉਹਨਾਂ ਨੇ ਇਹ ਮੁੱਦਾ ਚੁੱਕਿਆ ਵਾ। ਜੇ ਉਹਨਾਂ ਨੂੰ ਲੱਗਦਾ ਸੀ ਕਿ ਪਾਸਟਰ ਜੀ ਉਹਨਾਂ ਦੇ ਮਤਲਬ ਮਾਰ ਕੁੱਟ ਪ- ਵਟਾਈ ਦੇ ਕਰਕੇ ਮਤਲਬ ਇਹ ਇਹ ਗੱਲ ਹੋਈ ਆ, ਤੇ ਉਹਨਾਂ ਨੂੰ ਉਦੋਂ ਹੀ ਕੋਈ ਨਾ ਕੋਈ ਕਦਮ ਚੁੱਕਣਾ ਚਾਹੀਦਾ ਸੀ ਪਾਸਟਰ ਜੀ ਉਹਨਾਂ ਉੱਤੇ, ਕਿਉਂਕਿ ਇਹ ਸਾਰਾ ਹੀ ਮੈਂ ਵੀ ਇਹ ਕਹੂੰਗੀ ਕਿ ਸਾਰਾ ਝੂਠਾ ਇਲਜ਼ਾਮ ਪਾਸਟਰ ਜੀ ਤੇ ਲਾ ਰਿਹਾ ਤੇ ਉਹਨਾਂ ਨੂੰ ਫਸਾਇਆ ਜਾ ਰਿਹਾ ਹੈ। ਤੇ
ਨਹੀਂ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਦਸ ਤੋਂ ਪੰਦਰਾਂ ਲੋਕ ਸੀਗੇ, ਦਸ ਤੋਂ ਪੰਦਰਾਂ ਲੋਕਾਂ ਨੇ ਉਹਨਾਂ ਦੀ ਮਾਰ ਕੁਟਾਈ ਕੀਤੀ ਆ ਪ੍ਰਾਰਥਨਾ ਦੇ ਚੱਲਦੇ, ਉਹ ਇਲਜ਼ਾਮ ਕਿਸ ਤਰ੍ਹਾਂ?
ਇਹ ਵੀ ਸਾਰਾ ਝੂਠ ਹੀ ਆ ਉਹਨਾਂ ਦੇ ਮਤਲਬ ਕਿਆ।
ਅੱਗੇ ਕਰੋ।
ਉਸ ਸਮੇਂ ਅਹ, ਕੀ ਤੁਸੀਂ ਵੀ ਉਹਨਾਂ ਦੇ ਨਾਲ ਪ੍ਰਾਰਥਨਾ ਕਰਨ ਦੇ ਲਈ ਗਏ ਸੀਗੇ?
ਗਈ ਪਹਿਲਾਂ ਗਈ ਸੀ ਮੈਂ।
ਪਹਿਲੋਂ ਗਏ ਨਾ।
ਓਕੇ, ਤੇ ਕੀ ਲੱਗਦਾ ਤੁਹਾਨੂੰ ਕਿ ਕਿਸ ਕਾਰਨ ਜਿਹੜਾ ਉਹ ਤੁਹਾਡੇ ਤੋਂ ਇੰਨਾ ਵੱਡਾ ਜਿਹੜਾ ਇਲਜ਼ਾਮ ਲਗਾ ਰਹੇ ਆ?
ਝੂਠ ਹੀ ਇਲਜ਼ਾਮ ਲਾਇਆ ਜਾਣ ਡਿਆ ਹੈ।
ਕੀ ਕੋਈ ਤੁਹਾਡੀ ਪੁਰਾਣੀ ਰੰਜਿਸ਼ ਤਾਂ ਨਹੀਂ ਉਹਨਾਂ ਦੇ ਨਾਲ?
ਨਹੀਂ ਨਹੀਂ, ਇਹ ਦੂਸਰਿਆਂ ਦੇ ਮਤਲਬ ਮਤਲਬ ਆਪਣੇ ਰਿਸ਼ਤੇਦਾਰਾਂ ਜਾਂ ਪਿੰਡ ਵਾਲਿਆਂ ਦੇ ਮਗਰ ਲਾ ਕੇ ਚੁੱਕਣਾ ਤੇ ਮਤਲਬ ਇਹ ਕੰਮ ਕਰ ਰਹੇ ਆ।
ਓਕੇ।
ਕੋਈ ਹੋਰ ਸ਼ਰਾਰਤੀ ਅਨਸਰ ਆ, ਤੁਹਾਨੂੰ ਸ਼ੱਕ ਆ ਕਿਸੇ ਤੇ?
ਉਹਨਾਂ ਦੇ ਪਿੰਡ ਵਾਲੇ ਹੀ ਸ਼ਰਾਰਤ ਦੇ ਨਾਲ ਮਤਲਬ ਕਰਨ ਡੇ ਕਿ ਉਹੀ ਮਤਲਬ ਉਹਨਾਂ ਨੂੰ ਚੁੱਕਣਾ ਦੇਣ ਦੇ ਕਿ ਇਹ ਕਦਮ ਉਠਾਓ ਪਾਸਟਰ ਜੀ ਤੇ।
ਹੁਣ ਤੁਹਾਡੇ ਵੱਲੋਂ ਅੱਜ ਇੱਕ ਦਰਖਾਸਤ ਦਿੱਤੀ ਗਈ ਹੈ, ਉਹਦੇ ਵਿੱਚ ਕੀ ਮੰਗ ਰੱਖੀ ਗਈ ਹੈ?
ਕਿ ਪਾਸਟਰ ਜੀ ਨੂੰ ਇਨਸਾਫ ਮਿਲੇ।
ਜੇ ਫਿਰ ਵੀ ਇਨਸਾਫ ਨਹੀਂ ਮਿਲਦਾ ਤਾਂ?
ਜੇ ਨਹੀਂ ਮਤਲਬ ਇਨਸਾਫ ਦਿੰਦੇ ਤਾਂ ਤੇ ਫਿਰ ਜੋ ਵੀ ਸਾਡੇ ਕੋਲ ਮਤਲਬ ਧਰਨਾ ਲੱਗੇਗਾ ਤਾਂ ਅਸੀਂ ਧਰਨਾ ਵੀ ਲਗਾਵਾਂਗੇ ਆਪਣੇ ਇਨਸਾਫ ਲਈ।
ਮੈਂ ਪੂਰਨ ਸਫਰੀ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਭਲਾਈ ਦਲ, ਇਹ ਦੱਸਣਾ ਚਾਹੁੰਦਾ ਕਿ ਅੱਜ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੂੰ ਉਹਨਾਂ ਨਾਲ ਫੋਨ ਤੇ ਰਾਬਤਾ ਹੋਇਆ ਵਾ। ਇੱਕ ਐਪਲੀਕੇਸ਼ਨ ਇਨਕੁਆਇਰੀ ਜਿਹੜੀ ਆ ਮਾਰਕ ਕਰਾਈ ਆ, ਜਿਹੜੀ ਕਿ ਉਹਨਾਂ ਨੇ ਐਸਐਸਪੀ ਸਾਹਿਬ ਨੇ ਬਲਵਿੰਦਰ ਸਿੰਘ ਰੰਧਾਵਾ ਜਿਹੜੇ ਐਸਪੀ ਸਾਹਿਬ ਹੈ ਉਹਨਾਂ ਦੀ ਡਿਊਟੀ ਲਾਈ ਸੀ, ਉਹਨਾਂ ਨੂੰ ਅਸੀਂ ਦਿੱਤੀ ਹੈ। ਗੁਜ਼ਰੇ ਦਿਨਾਂ ਦੇ ਵਿੱਚ ਪਿੰਡ ਸਿੰਘਪੁਰੇ ਵਿਖੇ ਇੱਕ ਸੈਮੂਅਲ ਨਾਮ ਦਾ ਵਿਅਕਤੀ ਬਿਮਾਰ ਸੀ, ਉਹਨੂੰ ਹਲਕਾ ਦੀ ਵੀ ਸ਼ਿਕਾਇਤ ਸੀ। ਉਹਨੇ ਆਪਣੀ ਪਤਨੀ ਨੂੰ ਦੰਦੀਆਂ ਵੱਢੀਆਂ ਅਤੇ ਜਿਹੜੀ ਪਾਰਟੀ ਜੈਕਬ ਜੱਕੀ ਪਾਸਟਰ ਦੇ ਨਾਲ ਪ੍ਰਾਰਥਨਾ ਕਰਨ ਲਈ ਗਈ ਸੀ, ਉਹਨਾਂ ਚੋਂ ਵੀ ਇੱਕ ਲੜਕੇ ਨੂੰ ਦੰਦੀਆਂ ਵੱਢੀਆਂ ਤੇ ਉਹਨਾਂ ਦੀ ਮੌਤ ਹੋ ਗਈ। ਅਤੇ ਮੌਤ ਹੋਣ ਤੋਂ ਬਾਅਦ ਜਦੋਂ ਮੌ- ਤੁਰੰਤ ਤੋਂ ਜਦੋਂ ਉਹ ਤਾਜ਼ਾ ਸੀਗਾ, ਹਸਪੀਟਲ ਖੜਿਆ, ਉਹਦੀ ਡਾਕਟਰ ਨੇ ਸਥਿਤੀ ਦੱਸੀ ਵੀ ਇਹਨੂੰ ਖੂਨ ਦੀ ਉਲਟੀ ਆਈ ਆ, ਹਾਰਟ ਅਟੈਕ ਵੀ ਹੋ ਸਕਦਾ, ਤੇ ਉਹਨੂੰ ਜਿਹੜਾ ਦਫਨਾ ਦਿੱਤਾ ਗਿਆ। ਪਰ ਤੀਜੇ ਦਿਨ ਉਹ ਜਿਹੜੇ ਬੱਚੇ ਦੀ ਮੌਤ ਹੋਈ, ਉਹਨਾਂ ਨੇ ਕਿਸੇ ਹੋਰ ਸ਼ਰਾਰਤੀ ਵਿਅਕਤੀਆਂ ਦੇ ਮਗਰ ਲੱਗ ਕੇ ਜਿਹੜੀ ਆ ਪਾਸਟਰ ਜੈਕਬ ਜੱਕੀ ਤੇ ਝੂਠਾ ਇਲਜ਼ਾਮ ਲਾ ਦਿੱਤਾ ਵੀ ਇਹਨਾਂ ਨੇ ਕੁੱਟ-ਕੁੱਟ ਕੇ ਮਾਰ ਦਿੱਤਾ। ਐਫ I R ਦੇ ਵਿੱਚ ਲਿਖਿਆ ਕਿ ਇਹ ਡਾਂਗਾਂ ਲੈ ਕੇ ਆਏ, ਜਦੋਂ ਕਿ ਬ- ਬਿਲਕੁਲ ਸਰਾਸਰ ਗਲਤ ਆ। ਅਤੇ ਉਹ ਜਿਹੜਾ ਆਪਣਾ ਸੈਮੂਅਲ ਸੋਨੀ ਆ, ਅ, ਸੈ- ਸੈਮੂਅਲ ਆ ਸਿੰਘਪੁਰ ਤੋਂ, ਉਹਦੇ ਜਿਹੜੇ ਗਵਾਂਢੀ ਆ, ਉਹਨਾਂ ਨੇ ਵੀ ਸੱਚਾਈ ਦੱਸੀ ਆ ਕਿ ਉਹਨੂੰ ਜਿਹੜਾ ਅਟੈਕ ਹੋਇਆ ਸੀ ਅਤੇ ਨਾਲ ਨਾਲ ਉਹਨੂੰ ਹਲਕਾ ਦੀ ਸ਼ਿਕਾਇਤ ਵੀ। ਤੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ, ਪੰਜਾਬ ਸਰਕਾਰ ਕੋਲ ਮੰਗ ਕਰਦੇ ਹਾਂ, ਇਹ ਮਸੀਹ ਭਾਈਚਾਰੇ ਨੂੰ ਬਦਨਾਮ ਕਰਨ ਵਾਸਤੇ ਇੱਕ ਸਾਜ਼ਿਸ਼ ਰਚੀ ਗਈ ਆ। ਇਹਦੀ ਜਿਹੜੀ ਆ ਪੜਤਾਲ ਕਰਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਏ ਤੇ ਪਾਸਟਰ ਜੈਕਬ ਜੱਕੀ ਦੇ ਜਿਹੜਾ ਝੂਠਾ ਪਰਚਾ ਹੋਇਆ ਉਹ ਰੱਦ ਕੀਤਾ ਜਾਏ, ਤਾਂ ਕਿ ਇਸ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਸਫਰੀ ਸਾਹਿਬ, ਜੇ ਫਿਰ ਵੀ ਕੋਈ ਕਾਰਵਾਈ ਨਹੀਂ ਹੁੰਦੀ, ਜੇ ਇਨਸਾਫ ਨਹੀਂ ਮਿਲਦਾ, ਫਿਰ ਕੀ ਕਰੋਗੇ?
ਫਿਰ ਅਸੀਂ ਮਜਬੂਰਨ ਸੜਕਾਂ 'ਤੇ ਉਤਰਨ ਦੇ ਲਈ ਸਾਨੂੰ ਸਾਡੀ ਮਜਬੂਰੀ ਹੋਊਗੀ। ਅਸੀਂ ਸਰਕਾਰ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਰੋਸ ਮੁਜ਼ਾਹਰਾ ਕਰਨ ਦੇ ਲਈ ਜੋ ਸਾਡਾ ਸੰਵਿਧਾਨਕ ਹੱਕ ਆ, ਅਸੀਂ ਕਰਾਂਗੇ, ਸੜਕਾਂ 'ਤੇ ਉਤਰਾਂਗੇ ਤੇ ਇਸ ਪੀੜਤ ਪਰਿਵਾਰ ਨੂੰ ਇਨਸਾਫ ਲੈ ਕੇ ਦੇਵਾਂਗੇ।
ਜੀ ਮਾਤਾ ਜੀ, ਤੁਹਾਡੇ ਬੇਟੇ ਦੀ ਮੌਤ ਹੋ ਚੁੱਕੀ ਹੈ ਤੇ ਤੀਸਰੇ ਦਿਨ ਤੁਹਾਡੇ ਵੱਲੋਂ ਲਾਸ਼ ਵੀ ਪਟਾਈ ਗਈ ਹੈ। ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਉਹਨਾਂ ਦੀ ਡੈਥ ਹੋਈ, ਕਿੰਨਾ ਪਾਸਟਰਾਂ ਵੱਲੋਂ ਉਹਨਾਂ ਦੀ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਤੇ ਕਿੱਦਾਂ ਮੌਤ ਦੇ ਘਾਟ ਉਤਾਰਿਆ ਗਿਆ?
ਸਭ ਤੋਂ ਪਹਿਲਾਂ ਆਪਣਾ ਨਾਮ ਦੱਸ।
ਉਹ ਜੀ ਮੈਂ ਨਾਮ ਮੇਰਾ ਰੱਖ ਲਿਆ, ਪਿੰਡ ਮੇਰਾ ਸਿੰਘਪੁਰ ਆ। ਮੇਰਾ ਬੇਟਾ ਯਕਦਮ ਹੀ ਇਹ ਸ਼ਾਮੀ ਪਈ ਸਾਰਾ ਦਿਹਾੜੀ ਠੀਕ ਰਿਹਾ ਵਾ, ਕੋਈ ਗੱਲਬਾਤ ਨਹੀਂ ਉਹਨੂੰ ਹੋਈ। ਮੇਰੇ ਨਾਲ ਸ਼ਹਿਰ ਵੀ ਗਿਆ, ਸਾਰਾ ਕੁਛ ਕੀਤਾ ਉਹਨੇ, ਸ਼ਾਮਾਂ ਤੱਕ ਠੀਕ ਰਿਹਾ ਵਾ। ਤੇ ਜਦੋਂ ਅੱਠ ਸਾਢੇ ਅੱਠ ਵਜੇ ਦਾ ਟਾਈਮ ਹੋਇਆ ਤੇ ਉਹ ਯਕਦਮ ਬਾਹਰੋਂ ਆਇਆ ਤੇ ਉਹਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇਸ ਕਾਰਨ ਅਸੀਂ ਸੋਚਿਆ ਇਹ ਬਾਹਰੋਂ ਆਇਆ ਹਨੇਰੇ ਤੇ ਹੋ ਸਕਦਾ ਇਹਨੂੰ ਕੋਈ ਬਾਹਰ ਦੀ ਹਵਾ ਨਾ ਹੋ ਗਈ ਹੋਏ। ਸਾਡੇ ਲਾਗੇ ਜੱਕੀ ਪਾਸਟਰ ਆ ਸੰਗਰ ਦਾ, ਚਲੋ ਅਸੀਂ ਤੇ ਉਹਦੇ ਚਰਚ ਨਹੀਂ ਜਾਂਦੇ ਤੇ ਗੁਆਂਢੀ ਜਾਂਦੇ ਸੀ, ਤੇ ਇਸ ਕਰਕੇ ਉਹਨਾਂ ਨੂੰ ਸੱਦਿਆ ਗਿਆ ਕਿ ਪ੍ਰਾਰਥਨਾ ਕੀਤੀ ਜਾਵੇ, ਚਲੋ ਇਹ ਠੀਕ ਹੋ ਜੇ, ਜੇ ਇਹਨੂੰ ਕੋਈ ਹਵਾ ਵੀ ਹੋਏ। ਤੇ ਉਹਨਾਂ ਨੇ ਕੀਤਾ ਕਿ ਤਿੰਨ ਜਣੇ ਉਹ ਪਹਿਲਾਂ ਆਏ ਆ, ਉਹਨਾਂ ਨੇ ਵੇਖ ਜਾਂਚ ਕੇ ਤੇ ਉਹਨਾਂ ਨੇ ਛੇ ਸੱਤ ਜਣੇ, ਅੱਠ ਕੁ ਕਰੀਬ ਉਹਨਾਂ ਨੇ ਹੋਰ ਬੁਲਾ ਲਏ ਆ। ਉਹਨਾਂ ਨੇ ਦਸ ਬਾਰਾਂ ਜਣੇ ਹੋ ਕੇ ਪਹਿਲਾਂ ਉਹਨਾਂ ਨੇ ਅੰਦਰੋਂ ਇਹਨੂੰ ਖਿੱਚ ਕੇ ਖੜਿਆ ਵਾ ਧੂ ਕੇ, ਤੇ ਉਹ ਕੰਧ ਨਾਲ ਉਹਦਾ ਸਿਰ ਮਾਰਿਆ ਬੜੀ ਜ਼ੋਰ 'ਚ। ਫਿਰ ਉਹਨਾਂ ਨੇ ਯਕਦਮ ਹੀ ਧੂ ਕੇ ਖੜਿਆ ਤੇ ਬਾਹਰ ਜਾ ਕੇ ਨਾ ਉਹਨੂੰ ਲੰਮਿਆਂ ਹੀ ਪਾ ਲਿਆ। ਕੋਈ ਠੁੱਡ ਮਾਰਨ ਡਿਆ ਪਿਆ, ਕੋਈ ਚਪੇੜਾਂ ਮਾਰਨ ਡਿਆ ਪਿਆ। ਆਹ ਨਿਸ਼ਾਨ ਉਹਦੇ ਪੱਟਾਂ ਦੇ ਉੱਤੇ ਬੂਟਾਂ ਦੇ ਉੱਦਾਂ ਹੀ ਛਪੇ ਸੀ। ਇਹਨਾਂ ਲੰਮੇ ਪਾ ਪਾ ਉਹਦੀਆਂ ਲੱਤਾਂ ਤੇ ਚੜ੍ਹ ਗਏ, ਉਹਦੀਆਂ ਬਾਹਾਂ ਤੇ ਚੜ੍ਹ ਗਏ। ਅਸੀਂ ਬੜੀ ਛਡਾਉਣ ਦੀ ਕੋਸ਼ਿਸ਼ ਕੀਤੀ ਕਿ ਸਾਡੇ ਬੱਚੇ ਨੂੰ ਛੱਡ ਦਿਓ, ਮੈਂ ਵੀ ਛਡਾਵਾਂ, ਮੇਰੀ ਨੂੰਹ ਵੀ ਛਡਾਉਂਦੀ ਸੀ, ਪਰ ਉਹਨਾਂ ਨੇ ਛੱਡਿਆ ਨਹੀਂ। ਉਹ ਕਹਿਣ ਲੱਗੇ ਕਿ ਮਾਤਾ ਤੂੰ ਫਿਕਰ ਨਾ ਕਰ, ਇਹਨੂੰ ਨਹੀਂ ਸੱਟ ਲੱਗ ਰਹੀ, ਇਹ ਸ਼ੈਤਾਨ ਨੂੰ ਲੱਗ ਰਹੀ ਹੈ, ਇਹ ਸ਼ੈਤਾਨ ਨੂੰ ਲੱਗ ਰਹੀ ਹੈ, ਇਹਨੂੰ ਕੁਛ ਨਹੀਂ ਹੋਣਾ, ਤੁਸੀਂ ਪਿੱਛੇ ਹੋ ਜਾਓ। ਅਸੀਂ ਜਦੋਂ ਵੀ ਜਾਂਦੇ ਹਾਂ ਇੱਦਾਂ ਬਾਹਾਂ ਮਾਰ ਕੇ ਉਹਨੂੰ ਪਿੱਛੇ ਕਰ ਦਿੰਦੇ ਸੀ ਤੇ ਸਾਨੂੰ ਅੱਗੇ ਨਹੀਂ ਹੋਣ ਦਿੰਦੇ। ਦੋ ਘੰਟੇ ਸਾਡੇ ਬੱਚੇ ਨਾਲ ਉਹ ਘੁਲਦੇ ਰਹੇ ਆ। ਦੋ ਘੰਟੇ ਉਹਨੂੰ ਧੂ ਧੂ ਕੇ ਸਾਰੇ ਵਿਹੜੇ ਦੇ ਵਿੱਚ ਕਦੀ ਉਹਦੇ ਉੱਤੇ ਚੜ੍ਹ ਜਾਂਦੇ ਸੀ, ਕਦੀ ਬੂਟਾਂ ਵਾਲੇ ਠੁੱਡ ਮਾਰਦੇ ਸੀ, ਕਦੀ ਚਪੇੜਾਂ ਮਾਰਦੇ ਸੀ। ਇਹਨਾਂ ਨੇ ਉਦੋਂ ਛੱਡਿਆ ਜਦੋਂ ਉਹਦੇ ਮੂੰਹ ਵਿੱਚੋਂ ਖੂਨ ਆਉਣ ਡਿਆ ਪਿਆ। ਆਹ ਚਪੇੜਾਂ ਮਾਰ ਮਾਰ ਕੇ ਉਹਦਾ ਸਾਰਾ ਪਾਸਾ ਇਹਨਾਂ ਨੇ ਨੀਲਾ ਕਰ ਛੱਡਿਆ ਸੀ।
ਜਦੋਂ ਖੂਨ ਆਉਣ ਡਿਆ ਗਿਆ, ਬੇਹੋਸ਼ ਹੋ ਗਿਆ। ਫਿਰ ਇਹਨਾਂ ਸੋਚਿਆ ਕਿ ਇਹ ਬੱਚਾ ਹੁਣ ਬੇਹੋਸ਼ ਹੋ ਗਿਆ ਵਾ। ਇਹਨਾਂ ਨੇ ਕੀ ਕੀਤਾ, ਚੁੱਕ ਕੇ ਤੇ ਉਹਦੀਆਂ ਲ- ਚੁੰਨੀ ਨਾਲ ਦੋਵੇਂ ਬਾਹਾਂ ਪਿੱਛੇ ਬੰਨੀਆਂ, ਲੱਤਾਂ ਬੰਨੀਆਂ ਤੇ ਇਹਨਾਂ ਨੇ ਮੁੱਧੇ ਮੂੰਹ ਮੰਜੀ ਤੇ ਸੁੱਟ ਦਿੱਤਾ ਵਾ। ਜਦੋਂ ਇਹਨਾਂ ਮੰਜੀ ਤੇ ਸੁੱਟਿਆ ਤੇ ਕਹਿਣ ਲੱਗੇ ਕਿ ਜਦੋਂ ਇਹਨੂੰ ਹੋਸ਼ ਆਏਗੀ ਉਦੋਂ ਖੋਲ ਦਿਓ। ਇਹਨਾਂ ਦੀ ਜਾਣ ਦੀ ਦੇਰ ਹੋਈ ਆ, ਮੇਰੀਆਂ ਬਾਹਾਂ ਖੋਲੀਆਂ, ਮੈਂ ਉਹਨੂੰ ਸਿੱਧੇ ਕਰਨ ਦੀ ਕੋਸ਼ਿਸ਼ ਕਰਾਂ, ਉਹ ਬੱਚਾ ਜਵਾਨ ਬੜਾ ਸੀ, ਮੇਰੇ ਕੋਲ ਸਿੱਧਾ ਨਹੀਂ ਹੁੰਦਾ। ਜਦੋਂ ਮੈਂ ਸਿੱਧਾ ਕੀਤਾ, ਉਹਦੇ ਮੂੰਹ ਵਿੱਚ ਪਾਣੀ ਪਾਇਆ ਤੇ ਉਹਨੂੰ ਹਿਲਾਇਆ ਜਲਾਇਆ, ਮੈਂ ਬਹੁਤ ਆਵਾਜ਼ਾਂ ਮਾਰੀਆਂ ਪਰ ਉਹ ਬੋਲਿਆ ਨਹੀਂ। ਉਸ ਟਾਈਮ ਹੀ ਉਹ ਗੁੰਮ ਹੋ ਗਿਆ ਸੀ। ਇਹਨਾਂ ਦੇ ਜਾਣ ਦੇ ਮਗਰੋਂ ਹੀ ਦਸ ਪੰਦਰਾਂ ਮਿੰਟ ਬਾਅਦ ਉਹਦੀ ਮੌਤ ਹੋ ਗਈ ਆ। ਜਦੋਂ ਉਹਦੀ ਮੌਤ ਹੋ ਗਈ ਆ ਤੇ ਅਸੀਂ ਮੈਂ ਰੋਣ ਡਿਆ ਪਈ ਹਾਂ ਉੱਚੀ ਉੱਚੀ, ਅਸੀਂ ਸਾਰੇ ਜੀ ਰੌਣਕ ਲਾਉਣ ਡਿਆ ਪਏ ਹਾਂ। ਫਿਰ ਗੁਆਂਢੀਆਂ ਨੇ ਫੋਨ ਕੀਤਾ ਤੇ ਉਹ ਗੱਡੀ ਲੈ ਕੇ ਆਇਆ। ਜਦੋਂ ਉਹ ਗੱਡੀ ਲੈ ਕੇ ਆਇਆ ਤੇ ਉਹਨੇ ਲਾਸ਼ ਜਿਹੜੀ ਸੀ ਲੱਦ ਕੇ ਆਪਣੀ ਗੱਡੀ ਵਿੱਚ ਢਿੱਲੋਂ ਦੇ ਹਸਪਤਾਲ ਖੜੀ। ਪਹਿਲਾਂ ਹਸਪਤਾਲ ਖੜਨ ਦੇ ਬਾਅਦ ਇਹਨੇ ਢਿੱਲੋਂ ਨੂੰ ਆਵਾਜ਼ ਮਾਰੀ, ਗੱਡੀ ਅਜੇ ਗੇਟ ਤੋਂ ਬਾਹਰ ਹੀ ਖੜੀ ਸੀ। ਉਹਨੇ ਡਾਕਟਰ ਨੂੰ ਆਵਾਜ਼ ਮਾਰੀ ਤੇ ਡਾਕਟਰ ਨੇ ਉਹਦੀ ਨਬਜ਼ ਵੇਖੀ, ਉਹਦੀਆਂ ਅੱਖਾਂ ਵੇਖੀਆਂ, ਫਿਰ ਉਹਦੇ ਗਾੜੀ ਹੱਥ ਜੋੜੇ ਕਿ ਇਹਨੂੰ ਥੋੜੇ ਚੰਦ ਮਿੰਟਾਂ ਦੇ ਵਾਸਤੇ ਇਹਨੂੰ ਦਾਖਲ ਕਰ ਲਓ ਤੇ ਇਹਨੂੰ ਆਕਸੀਜਨ ਲਾ ਦਿਓ, ਕਿਉਂਕਿ ਪਤਾ ਲੱਗੇ ਕਿ ਮੈਂ ਹਸਪਤਾਲ ਲੈ ਕੇ ਆਇਆ ਤੇ ਮੈਂ ਉਹਨਾਂ ਦੇ ਥਰੂ ਇਹਨੂੰ ਸੁੱਟ ਦਿੱਤਾ ਤੇ ਮੈਂ ਵਿੱਚੋਂ ਬਚਾਇਆ ਜਾਵਾਂ। ਪਰ ਉਹ ਡਾਕਟਰ ਨੇ ਕਿਹਾ ਕਿ ਮੈਂ ਬਜ਼ੁਰਗ ਮਾਤਾ ਨਾਲ ਧੱਕਾ ਨਹੀਂ ਕਰ ਸਕਦਾ, ਇਹਦੀ ਮੌਤ ਜਿਹੜੀ ਆ ਅੱਧਾ ਪੌਣਾ ਘੰਟਾ ਇਹ ਪਹਿਲਾਂ ਹੋ ਗਈ ਆ। ਮੈਂ
ਹਸਪਤਾਲ ਦੇ ਵਿੱਚ ਅ, ਪਾਸਟਰ ਨਾਲ ਗਏ ਸੀ?
ਹਸਪਤਾਲ 'ਚ ਖੜਿਆ ਤੇ ਪਾਸਟਰ ਨਹੀਂ ਆ, ਪਰ ਗੇਟੋਂ ਉਹਨਾਂ ਨੇ ਬਾਹਰ ਗਾਂਹ ਨਹੀਂ ਲੰਘਾਇਆ, ਗੇਟ ਦੇ ਬਾਹਰ ਵਾਰੀ ਉਹਨਾਂ ਨੇ ਚੈੱਕ ਕੀਤਾ ਇਹਨੂੰ ਡਾਕਟਰ ਨੇ। ਉਹਨਾਂ ਫਿਰ ਗੱਡੀ ਚੋਂ ਨਹੀਂ ਕੱਢਿਆ ਕਿ ਇਹਦੀ ਡੈਥ ਹੋ ਗਈ ਆ, ਇਹਨੂੰ ਤੁਸੀਂ ਘਰੇ ਹੀ ਲੈ ਜਾਓ।
ਮਾ ਮਾਤਾ ਜੀ, ਜਦੋਂ ਡੈਥ ਹੋਣ ਦਾ ਤੁਹਾਨੂੰ ਪਤਾ ਲੱਗ ਗਿਆ, ਉਦੋਂ ਕਿਉਂ ਨਹੀਂ ਤੁਸੀਂ ਕੋਈ ਕਾਰਵਾਈ ਕੀਤੀ? ਉਦੋਂ ਕਿਉਂ ਨਹੀਂ ਪੁਲਿਸ ਨੂੰ ਸੂਚਿਤ ਕੀਤਾ? ਤੁਹਾਨੂੰ ਸ਼ੱਕ ਹੋ ਗਿਆ ਸੀ ਜਦੋਂ, ਪਤਾ ਹੀ ਤੁਹਾਨੂੰ ਸਾਰਾ ਸੀ ਕਿ ਦੋ ਤਿੰਨ ਘੰਟੇ ਤੋਂ ਤੁਹਾਡੇ ਬੱਚੇ ਨਾਲ ਇੰਨੀ ਦਰਿੰਦਗੀ ਹੋ ਰਹੀ ਆ, ਮਾਰ ਕੁੱਟ ਰਹੇ ਆ, ਫਿਰ ਉਦੋਂ ਕਿਉਂ ਨਹੀਂ ਤੁਸੀਂ ਲੋਕਾਂ ਗਾੜੀ ਗੁਹਾਰ ਲਗਾਈ ਜਾਂ ਰੌਲਾ ਪਾਇਆ?
ਹਾਂਜੀ,
ਪੁਲਿਸ ਥਾਣੇ ਕੰਪਲੀਟ ਹੋ ਸੀ?
ਮੈਂ ਇਕੱਲੀ ਹਾਂ, ਮੈਂ ਬਜ਼ੁਰਗ ਹੈਗੀ ਹਾਂ, ਨਾ ਤੇ ਮੇਰੇ ਲਾਗੇ ਕੋਈ ਆਸਰਾ ਸੀ ਤੇ ਮੈਂ ਤੇ ਘਬਰਾ ਹੀ ਗਈ ਹਾਂ। ਕੁੜੀ ਮੇਰੀ ਹੀ ਲਾਗੇ ਤੇ ਉਹ ਵੀ ਗਸ਼ ਖਾ ਕੇ ਡਿੱਗ ਪਈ। ਮੈਨੂੰ ਤਾਂ ਕੋਈ ਪਤਾ ਨਹੀਂ ਸੀ ਲੱਗਦਾ ਵੀ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ, ਮੈਂ ਕਿੱਧਰ ਨੂੰ ਜਾਵਾਂ ਤੇ ਕਿਹਨੂੰ ਆਵਾਜ਼ ਮਾਰਾਂ, ਕਿਉਂਕਿ ਬੰਦਾ ਤੇ ਕੋਈ ਮੇਰੇ ਘਰ ਵਿੱਚ ਹੈ ਨਹੀਂ, ਹੈ ਤੇ ਅਸੀਂ ਸਾਰੀਆਂ ਜਨਾਨੀਆਂ ਹੀ, ਤੇ ਜਨਾਨੀਆਂ ਤੁਹਾਨੂੰ ਪਤਾ ਹੀ ਆ ਵੀ ਕਿੰਨਾ ਕੁ ਦਿਲ ਜਨਾਨੀਆਂ ਦਾ ਹੁੰਦਾ ਸੀ, ਘਬਰਾ ਗਏ ਇਸ ਕਰਕੇ।
ਹੂੰ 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 ਫਿਰ ਤੁਸੀਂ ਤੀਸਰੇ ਦਿਨ ਇਹ ਸਟੈਪ ਕਿੱਦਾਂ ਲੈ ਲਿਆ?
ਤੀਸਰੇ ਦਿਨ ਫਿਰ ਇਹ ਅਸੀਂ ਇਹੋ ਸੋਚਿਆ, ਜਿਹੜਾ ਕੋਈ ਰਿਸ਼ਤੇਦਾਰ ਮੇਰਾ ਭੈਣ ਭਰਾ ਹੁੰਦਾ ਸੀ, ਉਹਨਾਂ ਤੇ ਉਦਣ ਵੀ ਕਹਿੰਦੇ ਸੀ ਵੀ ਇਹਨੂੰ ਬਹੁਤ ਜ਼ਿਆਦਾ ਸੱਟਾਂ, ਇਹ ਮਾਰੀ ਮਰਿਆ ਨੀਗਾ, ਇਹਨੂੰ ਮਾਰਿਆ ਗਿਆ ਵਾ ਤੇ ਬਹੁਤ ਜ਼ਿਆਦਾ ਉਹਦੇ ਸੱਟਾਂ ਸੀ, ਸਾਰਾ ਤੇ ਉਹ ਨੀਲਾ ਹੋਇਆ ਸੀ।
ਹੂੰ
ਜਦੋਂ ਇਹਨਾਂ ਨੇ ਨਵਾ ਲਿਆ ਉਦੋਂ ਵੀ ਸਾਰੀਆਂ ਸੱਟਾਂ ਇਹਨਾਂ ਨੇ ਦੇਖੀਆਂ ਨੇ। ਤੇ ਫਿਰ ਉਹ ਕਹਿਣ ਲੱਗੇ ਸਾਰੇ ਕਿ ਮੈਂ ਵੀ ਸੋਚਿਆ ਕਿ ਅੱਜ ਇਹਨੇ ਮੇਰਾ ਘਰ ਉਜਾੜਿਆ, ਕੱਲ੍ਹ ਨੂੰ ਦੂਜਾ ਹੋਰ ਵੀ ਕਿਸੇ ਦਾ ਘਰ ਉਜਾੜੇਗਾ। ਇਸ ਕਰਕੇ ਅਸੀਂ ਸਟੈਂਪ ਚੁੱਕਿਆ ਕਿ ਇਹਦੇ ਉੱਤੇ ਕਾਰਵਾਈ ਕੀਤੀ ਜਾਏ।
ਪਰ ਉਹਨਾਂ ਦਾ ਕਹਿਣਾ ਵਾ ਕਿ ਸਾਨੂੰ ਫੋਨ ਕਰ ਕਰਕੇ ਬੁਲਾਇਆ ਗਿਆ ਸੀ। ਅਸੀਂ
ਹਾਂਜੀ, ਫੋਨ ਫੋਨ ਤੇ ਚਲੋ ਕੀਤਾ ਹੋਏਗਾ ਇਹਨਾਂ ਨੇ। ਇਹ ਦੋ ਹਫ਼ਤੇ ਉਹਨਾਂ ਗੁਆਂਢੀਆਂ ਦੇ ਨਾਲ ਚਰਚ ਗਈ ਸੀ ਤੇ ਬੁਲਾਇਆ ਤੇ ਫੋਨ ਕਰਕੇ ਹੀ ਆ, ਪਰ ਅਸੀਂ ਇਹ ਥੋੜਾ ਬੁਲਾਇਆ ਸੀ ਵੀ ਇਹਨੂੰ ਮਾਰ ਕੁੱਟ ਕੀਤੀ ਜਾਏ। ਅਸੀਂ ਤੇ ਬੁਲਾਇਆ ਸੀ ਕਿ ਪ੍ਰਾਰਥਨਾ ਕੀਤੀ ਜਾਏ ਤੇ ਇਹ ਬੱਚਾ ਜਿਹੜਾ ਇਹ ਠੀਕ ਹੋ ਜੇ।
ਤੁਸੀਂ ਕਹਿ ਰਹੇ ਹੋ ਅੱਠ ਤੋਂ ਦਸ ਜਾਂ ਬਾਰਾਂ ਬੰਦੇ ਆਏ ਸੀ, ਪਰ ਉਹਨਾਂ ਦਾ ਕਹਿਣਾ ਵਾ ਕਿ ਪਾਸਟਰ ਜੀ ਬਾਅਦ ਵਿੱਚ ਗਏ ਆਏ ਸੀਗੇ, ਸਿਰਫ ਇਕੱਲੇ ਆਏ ਸੀ, ਪਹਿਲੇ ਦੋ ਜਣੇ।
ਪਹਿਲਾਂ ਤਿੰਨ ਜਣੇ ਆਏ ਆ ਮੋਟਰਸਾਈਕਲ ਤੇ।
ਹਾਂ, ਤਿੰਨ ਜਣੇ, ਤਿੰਨ ਜਣੇ।
ਇਹ ਇਹ ਗੱਲ ਮੈਂ ਵੀ ਕਹਾਂਗੀ ਕਿ ਪਹਿਲਾਂ ਤਿੰਨ ਜਣੇ ਆਏ ਆ ਤੇ ਉਹਨਾਂ ਨੇ ਬਾਹਰ ਮੇਰੀ ਗਲੀ 'ਚ ਵਿੱਚ ਗੇਟ ਤੇ ਗਾੜੀ ਖਲੋ ਕੇ ਫੋਨ ਕੀਤਾ ਵਾ ਤੇ ਸੱਤ ਅੱਠ ਬੰਦੇ ਹੋਰ ਆਏ ਆ, ਯਾਨੀ ਕਿ ਉਹ ਦਸ ਬਾਰਾਂ ਬੰਦੇ ਹੋ ਗਏ ਸੀ, ਦਸ ਬਾਰਾਂ ਬੰਦੇ ਉਹ ਹੋ ਗਏ ਸੀ।
ਹਾਂਜੀ। ਹੂੰ ਟੋਟਲ ਟੋਟਲ ਦਸ ਦਸ ਬਾਰਾਂ ਬੰਦਿਆਂ ਨੇ।
ਹਾਂ, ਜਦੋਂ ਦਸ ਬਾਰਾਂ ਬੰਦੇ ਹੋ ਗਏ ਤਾਂ ਉਹਨਾਂ ਨੇ ਤੇ ਘੇਰਾ ਹੀ ਪਾ ਲਿਆ ਚਾਰ ਚੁਫੇਰੇ।
ਉਹ ਉਹ ਬਾਏ ਨੇਮ ਜਾਣਦੇ ਤੁਸੀਂ ਉਹਨਾਂ ਨੂੰ?
ਹਾਂਜੀ,
ਜਿਹੜੇ ਆਏ ਸੀ, ਨਾਮ
ਨਾਮ ਜਾਣਦੇ ਉਹਨਾਂ ਦੇ?
ਉਹਨਾਂ ਦੇ ਨਾਮ ਮੈਂ ਨਹੀਂ ਜਾਣਦੀ, ਪਾਸਟਰ ਸਾਹਿਬ ਜਾਣਦੇ ਆ।
ਜਾਣਦੇ ਤੁਸੀਂ?
ਉਹਨਾਂ ਨੇ ਫੋਨ ਕੀਤਾ, ਉਹਨਾਂ ਦੇ ਕਹਿਣ ਤੇ ਆਏ ਆ, ਉਹਨਾਂ ਦੇ ਪਿੰਡ ਦੇ ਬੰਦੇ ਆ, ਉਹੀ ਜਾਣਦੇ ਸਭ।
ਉਹਨਾਂ ਨੇ ਮੁੜ ਕੇ ਥਾਣੇ ਲਿਖਾਏ ਉੱਥੇ।
ਨਹੀਂ, ਉਹ ਪਾਸਟਰ ਸੀਗੇ ਜਿਹੜੇ ਆਏ ਆ?
ਉਹ ਕੋਈ ਪਾਸਟਰ ਨਹੀਂ ਸੀ, ਮੈਨੂੰ ਤੇ ਕੋਈ ਉਹਨਾਂ ਦਾ ਪਾਸਟਰ ਪੁਣਾ ਲੱਗਾ ਨਹੀਂ, ਕੋਈ ਉਹਨਾਂ ਨੇ ਨਾਮਦਾਨ ਨਹੀਂ ਸੀ ਲਿਆ। ਸਾਰੇ ਉਹ ਚੌਗੜ ਹੱਥੇ ਹੀ ਜਾਣੀ ਕਿ ਜਿਸ ਤਰ੍ਹਾਂ ਉਹਨਾਂ ਤਮਾਸ਼ਾ ਹੀ ਬਣਾ ਲਿਆ ਯਕਦਮ।
ਮਾਤਾ ਜੀ, ਕੀ ਇੰਨਾ ਕੁਝ ਹੋਇਆ, ਕੀ ਪੁਰਾਣੀ ਕੋਈ ਰੰਜਿਸ਼ ਹੈ ਤੁਹਾਡੀ?
ਨਹੀਂ ਜੀ, ਸਾਡੀ ਕੋਈ ਨਹੀਂ।
ਨਾ ਜੀ ਨਾ ਜੀ, ਇਹ ਤੇ ਮੇਰੇ ਲਾਗੇ ਲਾਗੇ ਦੇ ਵੀ ਗਵਾਹੀ ਦੇਣਗੇ ਕਿ ਮੇਰੇ ਬੱਚੇ ਨੇ ਕਦੀ ਥਾਂ ਨਹੀਂ ਦਿਖਾਇਆ ਜਿੱਥੋਂ ਦੀ ਲੰਘਦਾ ਹੁੰਦਾ ਸੀ।
ਪਰ ਹੁਣ ਕਈ ਲੋਕ ਕਹਿ ਰਹੇ ਆ ਕਿ
ਹੁਣ ਦੋਸ਼ ਲਗਾਇਆ ਜਾ ਰਿਹਾ ਕਿ ਉਹਨੂੰ ਹਲਕਾ ਸੀ, ਉਹਨੂੰ ਦੌਰੇ ਪੈਂਦੇ ਸੀ, ਉਹਨੂੰ ਉਹ ਹੁੰਦਾ ਸੀ, ਪਰ ਮੇਰਾ ਬੱਚਾ ਕਦੀ ਬਿਮਾਰ ਹੋਇਆ ਹੀ ਨਹੀਂ ਸੀ।
ਤੁਹਾਡਾ ਬੇਟਾ ਕੋਈ ਨਸ਼ੇ ਦਾ ਆਦੀ ਵੀ ਸੀ?
ਨਹੀਂ ਜੀ,
ਕੋਈ ਦਾਰੂ ਕੋਈ?
ਨਹੀਂ, ਦਾਰੂ ਤੇ ਪੀਂਦਾ ਸੀ, ਇਹ ਗੱਲ ਸੀ, ਬਾਹਰ ਪੀਂਦਾ ਸੀ।
ਬ- ਪੀਂਦਾ ਸੀ ਪਰ ਆਮ ਖਾਸ ਨਹੀਂ ਸੀ ਪੀਂਦਾ।
ਹਾਂ,
ਨਹੀਂ, ਸ਼ਰਾਬ ਪੀਂਦਾ ਸੀ?
ਪੀਂਦਾ ਸੀ, ਰਾਤ ਨੂੰ ਪੀਂਦਾ ਸੀ, ਪਾਈਆ ਪਾਈਆ ਪੀਂਦਾ।
ਉਸ ਦਿਨ ਪੀਤੀ ਸੀ ਉਹਨੇ?
ਉਸ ਦਿਨ ਪਤਾ ਨਹੀਂ ਜੇ ਮੈਂ ਤੇ ਗੌਰ ਨਹੀਂ ਕੀਤੀ, ਬਾਹਰੋਂ
ਬਾਹਰੋਂ ਆਇਆ ਕੀ ਪੀਤੀ ਕਿ ਨਹੀਂ
ਠੀਕ ਹੈ।
ਆਇਆ ਸੀ, ਪਤਾ ਨਹੀਂ ਆਉਂਦਾ ਤੇ ਚੀਕਾਂ ਮਾਰਨ ਪਿਆ, ਮੈਂ ਨਹੀਂ ਵੇਖਿਆ ਵੀ ਉਹਨੇ ਪੀਤੀ ਸੀ ਜਾਂ ਨਹੀਂ ਪੀਤੀ, ਮੈਂ ਝੂਠ ਨਹੀਂ ਮਾਰਦੀ।
ਪੀਤੀ, ਸਾਨੂੰ ਝੂਠ ਮਾਰ।
ਹੁਣ ਲੋਕਾਂ ਦਾ ਕਹਿਣਾ ਵਾ ਕਿ ਤੁਹਾਡੇ ਵੱਲੋਂ ਵੀਹ ਲੱਖ ਦੀ ਮੰਗ ਵੀ ਕੀਤੀ ਜਾ ਰਹੀ ਹੈ ਰਾਜੀਨਾਮੇ ਵਾਸਤੇ।
ਲੋਕਾਂ ਦਾ ਤੇ ਬਹੁਤ ਬਹੁਤ ਕੁਛ ਕਹਿਣਾ ਵਾ ਕਿ ਵੀਹ ਲੱਖ ਦੇ ਨਾਲ ਵੀ ਮੇਰਾ ਬੱਚਾ ਵਾਪਸ ਆ ਜਾਏਗਾ? ਉਹਦੀ ਕੋਈ ਕੀਮਤ ਹੈ ਵੀਹ ਲੱਖ ਰੁਪਈਆ?
ਮੈਨੂੰ ਸੌਦਾ ਨਹੀਂ ਲੱਭਣਾ।
ਇੱਕ ਮੇਰਾ ਬੱਚਾ ਚਾਰ ਸਾਲ ਦਾ, ਇੱਕ ਮੇਰਾ ਪੋਤਰਾ ਜਿਹੜਾ ਪੰਜ ਸਾਲ ਦਾ ਵਾ, ਤੇ ਕੀ ਤੁਸੀਂ ਕੀ ਜਾਣਦੇ ਜੇ ਕਿ ਵੀਹ ਲੱਖ ਦੇ ਨਾਲ ਇਹਨਾਂ ਦੀ ਉਮਰ ਲੰਘ ਜੇਗੀ? ਇਹ ਪੜ੍ਹਾਏ ਕਿੱਦਾਂ ਜਾਣਗੇ, ਲਿਖਾਏ ਕਿੱਦਾਂ ਜਾਣਗੇ, ਇਹਨਾਂ ਦਾ ਅਗਾੜੀ ਭਵਿੱਖ ਸੋਚਿਆ ਕਿੱਦਾਂ ਜਾਏਗਾ?
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਅਸੀਂ ਕਾਨੂੰਨੀ ਕਾਰਵਾਈ ਕੀਤੀ ਆ, ਸਾਡਾ ਇਨਸਾਫ ਹੋਣਾ ਚਾਹੀਦਾ।
ਜੀ, ਕੀ ਨਾਮ ਜੀ ਤੁਹਾਡਾ?
ਸੁਨੀਤਾ
ਪਿੰਡ?
ਸਿੰਘ।
ਤੁਹਾਡੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਜੱਕੀ ਪਾਸਟਰ ਨੂੰ ਸੱਦਿਆ ਸੀ ਦੁਆ ਕਰਨ ਵਾਸਤੇ ਵੀ ਦੁਆ ਕਰ ਦਿਓ, ਚੀਕਾਂ ਮਾਰਦਾ ਸੀ। ਤੇ ਉਹਨਾਂ ਨੇ ਸ- ਪਹਿਲਾਂ ਦੇ ਤਿੰਨ ਜਾਣੇ ਆਏ ਆ। ਉਹਨਾਂ ਨੇ ਦਵਾ ਕੀ- ਮੁ- ਤਿੰਨ ਜਾਣੇ ਆਏ ਤੇ ਬਾਅਦ ਚ ਉਹਨਾਂ ਨੇ ਦਸ ਬਾਰਾਂ ਜਾਣੇ ਬੁਲਾ ਲਏ। ਤੇ ਉਹਨਾਂ ਨੇ ਇੱਥੇ ਬਹਿ ਕੇ ਦਵਾ ਦਾ ਕੀਤੀ, ਦਵਾ ਮੁੜ ਕੇ ਦਵਾ ਕਰਕੇ ਮੁੜ ਕੇ ਉਹਨੂੰ ਧੂ ਕੇ ਲੈ ਗਏ ਬਾਹਰ ਵਿਹੜੇ 'ਚ, ਤੇ ਉਹਨਾਂ ਨੇ ਮੁੜ ਕੇ ਕੁੱਟ ਮਾਰ ਕੀਤੀ ਉਹਨੂੰ। ਉਹ ਕਦੀ ਉਹਦੇ ਠੁੱਡ ਮਾਰਦੇ, ਕਦੀ ਉਹਦੇ ਬੂਟ ਮਾਰਦੇ ਸੀ।
ਹੂੰ ਅੱਛਾ, ਤੁਹਾਡੀ ਅੱਖ ਤੇ ਇੱਕ ਚੋਟ ਦਾ ਨਿਸ਼ਾਨ ਆ।
ਤੇ ਜਦੋਂ ਅਗਾੜੀ ਹੋ ਕੇ ਅਸੀਂ ਬਚਾਉਂਦੇ ਸੀ ਤੇ ਉਹਨੇ ਨੇ ਮੈਨੂੰ ਏਦਾਂ ਮਾਰ ਧੱਕਾ ਮਾਰ ਕੇ ਤੇ ਥੱਲੇ ਸੁੱਟ ਦਿੱਤਾ ਤੇ ਮੈਂ ਘਬਰਾ ਗਈ।
ਕਿੰਨੇ ਧੱਕਾ ਮਾਰਿਆ ਤੁਹਾਨੂੰ?
ਪਾਸਟਰਾਂ ਨੇ।
ਪਾਸਟਰ ਜਿਹੜੇ ਸਾਰੇ ਸੀ ਉਹਨਾਂ ਨੇ?
ਹਾਂਜੀ।
ਤੁਸੀਂ ਕੋਈ ਅ, ਜਦੋਂ ਉਹਦਾ ਇੰਨਾ ਦਰਿੰਦਗੀ ਦਿਖਾ ਰਹੀ ਸੀ ਤੁਹਾਡੇ ਅ, ਪਤੀ ਦੇ ਨਾਲ, ਤੁਸੀਂ ਉਦੋਂ ਕੋਈ ਰੌਲਾ ਨਹੀਂ ਪਾਇਆ ਕਿ ਮੇਰੇ ਪਤੀ ਨੂੰ ਬਚਾ ਲਓ?
ਰੌਲਾ ਅਸੀਂ ਪਾਉਂਦੇ, ਇੱਥੇ ਕੋਈ ਸੁਣਦਾ ਨਹੀਂ ਸਾਡੀ।